Canada ਵੱਲੋਂ ਇਹਨਾਂ ਸਟੂਡੈਂਟ ਤੇ ਲੱਗੀ ਪਾਬੰਦੀ। ਪੇਸ਼ ਹੈ HarSukh TV USA ਦੀ ਇੱਕ ਰਿਪੋਰਟ। Canada immigration ਡਿਪਾਰਟਮੈਂਟ ਵੱਲੋਂ ਨਿੱਤ ਨਵੀਆਂ ਪਾਬੰਦੀਆਂ ਲਗਾਈਆਂ ਜਾ ਰਹੀਆਂ ਹਨ। ਸੋ ਇੱਕ ਹੋਰ ਵੱਡੀ ਪਾਬੰਦੀ ਲਗਾਈ ਜਾ ਰਹੀ ਹੈ, ਜਿਸ ਦੇ ਕਾਰਨ ਹੁਣ ਪੰਜਾਬੀ ਤੇ ਭਾਰਤੀ ਸਟੂਡੈਂਟ ਦਾ Canada ਜਾਣਾ ਮੁਸ਼ਕਿਲ ਹੁੰਦਾ ਜਾ ਰਿਹਾ ਹੈ। ਦੱਸ ਦਈਏ ਕਿ ਕੁਝ ਇੰਟਰਨੈਸ਼ਨਲ ਸਟੂਡੈਂਟ ਕਾਲਜਾਂ ਅਤੇ ਯੂਨੀਵਰਸਿਟੀਆਂ ਦੇ ਵਿੱਚ ਐਡਮਿਸ਼ਨ ਤਾਂ ਲੈ ਲੈਂਦੇ ਸਨ, ਪਰ ਬਾਅਦ ਵਿੱਚ ਉਹ ਕਾਲਜ ਜਾਣਾ ਬੰਦ ਕਰ ਦਿੰਦੇ ਸਨ ਤੇ Canada ਵਿੱਚ ਰਹਿ ਕੇ ਕੁਝ ਕੰਮ ਸ਼ੁਰੂ ਕਰ ਲੈਂਦੇ ਸਨ। ਸੋ ਇਸ ਦੌਰਾਨ Canada ਨੇ ਯੂਨੀਵਰਸਿਟੀ ਤੇ ਕਾਲਜ ਦੀਆਂ ਸਟੱਡੀ ਪਰਮਿਟ ਦੀਆਂ ਪ੍ਰਕਿਰਿਆ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ ਕਾਲਜ ਅਤੇ ਯੂਨੀਵਰਸਿਟੀ ਵਾਲੇ ਇੰਟਰਨੈਸ਼ਨਲ ਸਟੂਡੈਂਟ ਨੂੰ ਟਰੈਕ ਨਹੀਂ ਕਰ ਸਕਣਗੇ, ਉਹਨਾਂ ਕਾਲਜਾਂ ਅਤੇ ਯੂਨੀਵਰਸਿਟੀ ਦੀਆਂ ਸਟੱਡੀ ਪਰਮਿਟ ਦੀਆਂ ਪ੍ਰਕਿਰਿਆ ਨੂੰ ਬੰਦ ਕਰਨ ਦਾ ਐਲਾਨ ਕਰ ਦਿੱਤਾ ਹੈ। ਦੱਸ ਦਈਏ ਕਿ ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ ਇੰਟਰਨੈਸ਼ਨਲ ਸਟੂਡੈਂਟ ਤੇ ਹੋ ਰਹੇ ਵਾਧੇ ਨੂੰ ਘੱਟ ਕਰਨ ਲਈ ਇਹ ਵੱਡਾ ਬਦਲਾਅ ਕੀਤਾ ਹੈ, ਕਿਉਂਕਿ Canada ਦੇ ਵਿੱਚ ਕਈ ਇੰਟਰਨੈਸ਼ਨਲ ਸਟੂਡੈਂਟ ਤਾਂ ਆਉਂਦੇ ਹੀ ਹਨ ਤੇ ਕੁਝ ਕੁ ਦਿਨ ਹੀ ਕਾਲਜਾਂ ਤੇ ਯੂਨੀਵਰਸਿਟੀ ਦੇ ਵਿੱਚ ਅਟੈਂਡੈਂਸ ਲਗਵਾ ਕੇ ਉੱਥੇ ਜਾਣਾ ਬੰਦ ਕਰ ਦਿੰਦੇ ਸਨ ਜਾਂ ਫਿਰ ਬਹੁਤ ਲੰਮਾ ਸਮਾਂ ਆਪਣੇ ਕੰਮ ਦੇ ਵਿੱਚ ਬਤੀਤ ਕਰਦੇ ਸਨ ਤੇ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਬਹੁਤ ਘੱਟ ਦਿਨ ਆਉਂਦੇ ਸਨ। ਸੋ ਇਸ ਲਈ ਇੰਟਰਨੈਸ਼ਨਲ ਸਟੂਡੈਂਟ ਦੇ ਵਾਧੇ ਨੂੰ ਘੱਟ ਕਰਨ ਲਈ ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਇਹ ਆਦੇਸ਼ ਦਿੱਤੇ ਗਏ ਹਨ ਕਿ ਜਿਹੜੇ ਸਟੂਡੈਂਟਾਂ ਨੂੰ ਉਹ ਟਰੈਕ ਨਹੀਂ ਕਰ ਸਕਣਗੇ, ਉਹਨਾਂ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਸਟੱਡੀ ਪਰਮਿਟ ਦੀ ਪ੍ਰਕਿਰਿਆ ਨੂੰ ਬੰਦ ਕਰ ਦਿੱਤਾ ਜਾਵੇਗਾ।